ਵੀ ਪੰਜਾਬ 'ਚ ਪੋਸਤ ਅਫੀਮ ਦੀ ਖੇਤੀ ਜ਼ਰੂਰੀ ਆ ਵੀ ਜਿਹੜੇ ਨੌਜਵਾਨ ਨਸ਼ਿਆਂ 'ਤੇ ਲੱਗੇ ਹੋਏ ਆ ਵੀ ਉਹ ਬਚ ਸਕਣ, ਪਰ ਇਹਦਾ ਕੋਈ ਅਲਟਰਨੇਟਰ ਵੀ ਚਾਹੀਦਾ ਨਾ ਵੀ ਸਿੰਥੈਟਿਕ ਨਸ਼ਾ, ਇਹ ਸਿੰਥੈਟਿਕ ਨਸ਼ੇ ਤੋਂ ਬਚਣ ਲਈ ਇਹਨਾਂ ਨੂੰ ਪੋਸਤ ਅਫੀਮ ਇਹਨਾਂ ਦੇ ਠੇਕੇ ਖੋਲ੍ਹਣੇ ਚਾਹੀਦੇ ਆ।
ਆਪਣੇ ਦੇਸ਼ ਦਾ ਇੱਕੋ ਹੀ ਸੰਵਿਧਾਨ ਆ, ਇੱਕੋ ਪ੍ਰਧਾਨ ਮੰਤਰੀ ਆ, ਇੱਕੋ ਰਾਸ਼ਟਰਪਤੀ ਵੀ ਆ। ਇਹ ਆਪਣੇ ਸਟੇਟਾਂ ਦੇ ਵਿੱਚ ਇੱਕ ਦੂਜੇ ਦੇ ਨਾਲ ਉੱਥੇ ਆਹ ਨਹੀਂ ਕਰਨਾ, ਉੱਥੇ ਆਹ ਨਹੀਂ ਕਰਨਾ, ਇਹ ਕਿਉਂ ਹੋ ਰਿਹਾ? ਸਾਡੇ ਨਾਲ ਜਿਹੜੇ ਰਾਜਸਥਾਨ ਦੇ ਵਿੱਚ ਪਿੰਡ ਆ, ਹੋਰ ਹੈਗੇ ਆ ਰਾਜਸਥਾਨ ਤੋਂ ਬਿਨਾਂ, ਉੱਥੇ ਫੀਮ ਪੋਸਤ ਦੀ ਖੇਤੀ ਹੁੰਦੀ ਆ। ਇਹ ਜਿਹੜੀ ਫੀਮ ਪੋਸਤ ਦੀ ਖੇਤੀ ਆ, ਇਹ ਆਪਣੇ ਪੰਜਾਬ ਵਿੱਚ ਵੀ ਹੋਣੀ ਚਾਹੀਦੀ ਆ, ਕਿਉਂਕਿ ਜਿਹੜੇ ਅੱਜ ਜਿਹੜੀ ਸਾਨੂੰ ਲੋੜ ਪਈ ਆ ਯੁੱਧ ਨਸ਼ਾ ਮੁਕਤ ਕਰਨ ਦੀ, ਇਸ ਦਾ ਕਾਰਨ ਹੀ ਹੈ ਕਿ ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਮਾਰੂ ਨਸ਼ੇ ਆ ਗਏ ਆ।
ਹੁਣ ਕੈਮੀਕਲ ਨਸ਼ੇ ਆ ਗਏ ਨੇ। ਬੱਚੇ 25 ਸਾਲ ਦੀ ਉਮਰ 'ਚ, 28 ਸਾਲ ਦੀ ਉਮਰ 'ਚ, 30 ਸਾਲ ਦੀ ਉਮਰ 'ਚ, ਮੈਨੂੰ ਨਹੀਂ ਲੱਗਦਾ ਕੋਈ 35 ਸਾਲ ਟੱਪਦਾ ਹੋਊਗਾ, 35 ਸਾਲ ਤੋਂ ਪਹਿਲਾਂ ਮਰ ਜਾਂਦੇ ਸੀ। ਪਰ ਹੁਣ ਫੀਮ ਖਾਣ ਵਾਲੇ, ਜਿਹੜੇ ਭੁੱਕੀ ਖਾਣ ਵਾਲੇ ਹੁੰਦੇ ਸੀਗੇ, ਉਹ ਬੰਦੇ ਨਾ ਤਾਂ ਚੋਰੀਆਂ ਕਰਦੇ ਸੀਗੇ, ਨਾ ਠੱਗੀਆਂ ਕਰਦੇ ਸੀਗੇ, ਉਲਟਾ ਖਾ ਕੇ ਵੱਧ ਕੰਮ ਕਰਦੇ ਸੀਗੇ, ਪਰ ਉਹ ਆਪਣੀ ਜ਼ਿੰਦਗੀ ਜੀ ਕੇ ਜਾਂਦੇ ਸੀਗੇ। ਕੋਈ 70 ਸਾਲ ਜੀਂਦਾ ਸੀ, ਕੋਈ 80 ਸਾਲ ਜੀਂਦਾ ਸੀ, ਕਿਉਂਕਿ ਭੁੱਕੀ ਜਾਂ ਫੀਮ ਖਾਣ ਵਾਲਾ ਬੰਦਾ ਨਿਆਈ ਮੌਤ 'ਤੇ ਨਹੀਂ ਮਰਦਾ ਔਰ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਵੀ ਕਰਦਾ ਔਰ ਆਪਣੇ ਪਿੰਡ ਦਾ, ਆਪਣੇ ਪਰਿਵਾਰ ਦਾ ਜਾਂ ਆਂਢ ਗੁਆਂਢ ਦਾ ਜਿਹੜਾ ਮਾਹੌਲ ਆ, ਉਹ ਵੀ ਉਹਨਾਂ ਖਰਾਬ ਨਹੀਂ ਹੁੰਦਾ।
ਇਹਦੇ ਨਾਲ ਸਹਿਮਤ ਹਾਂ। ਪੰਚਾਇਤਾਂ ਜਿਹੜੇ ਜਿਹੜੇ ਚਿੱਟੇ ਵਰਗੇ ਨਸ਼ੇ ਆ, ਇਹ ਵੀ ਤਾਂ ਘਰ ਉਜਾੜ ਹੀ ਰਹੇ ਆ। ਜਿਹੜੀ ਉਹ ਚੀਜ਼ਾਂ ਆ, ਉਹ ਘਰ ਨੂੰ ਫਿਰ ਵੀ ਬਚਾ ਕੇ ਰੱਖਣੀਆਂ। ਸਰਕਾਰ ਕੋਈ ਨਾ ਕੋਈ ਉਹਦੇ ਉੱਤੇ ਵਿਚਾਰ ਕਰੇ।
ਕਿ ਚਿੱਟੇ ਦੇ ਮੋਏ ਦੇ ਪ੍ਰਤੀ ਜੋ ਵੀ ਸਾਡਾ ਫਰਜ਼ ਹੋਏਗਾ।
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ
ਆਪਾਂ ਇਹ ਸਹੁੰ ਖਾਣੀ ਹੈ, ਅਸੀਂ ਆਪਣੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ।
ਯੁੱਧ ਨਸ਼ਿਆਂ ਵਿਰੁੱਧ ਅੱਜ ਇੱਕ ਸਹੁੰ ਚੁੱਕੀ ਆ ਤੇ ਇੱਕ ਸਮਾਗਮ ਹੋਇਆ ਵਾ, ਨਸ਼ਾ ਮੁਕਤੀ ਯਾਤਰਾ ਪਹੁੰਚੀ ਆ ਤੁਹਾਡੇ ਪਿੰਡ।
ਹਾਂਜੀ ਹਾਂਜੀ।
ਹਾਂਜੀ, ਕਿਸ ਤਰ੍ਹਾਂ ਦਾ ਸਰਕਾਰ ਦਾ ਉਪਰਾਲਾ ਤੇ ਪੰਚਾਇਤ ਦੇ ਲਈ ਕੀ ਕਦਮ ਚੁੱਕੇ?
ਦੇਖੋ, ਉਪਰਾਲਾ ਤਾਂ ਬਹੁਤ ਵਧੀਆ ਹੈ ਵੀ ਜਿਹੜੇ ਨੌਜਵਾਨ ਨਸ਼ਿਆਂ 'ਤੇ ਲੱਗੇ ਹੋਏ ਆ ਵੀ ਉਹ ਬਚ ਸਕਣ, ਪਰ ਇਹਦਾ ਕੋਈ ਅਲਟਰਨੇਟਰ ਵੀ ਚਾਹੀਦਾ ਨਾ ਵੀ ਸਿੰਥੈਟਿਕ ਨਸ਼ਾ, ਇਹ ਸਿੰਥੈਟਿਕ ਨਸ਼ੇ ਤੋਂ ਬਚਣ ਲਈ ਇਹਨਾਂ ਨੂੰ ਪੋਸਤ ਅਫੀਮ ਇਹਨਾਂ ਦੇ ਠੇਕੇ ਖੋਲ੍ਹਣੇ ਚਾਹੀਦੇ ਆ ਜਾਂ ਇਹਨਾਂ ਦੀ ਖੇਤੀ ਕਰਨੀ ਚਾਹੀਦੀ ਹੈ ਪੰਜਾਬ ਵਿੱਚ, ਤਾਂ ਕੋਈ ਬਚਾਅ ਹੋ ਸਕਦਾ। ਹੋਰ ਕੋਈ ਅਲਟਰਨੇਟਰ ਹੈ ਨਹੀਂ ਇਹਦਾ ਕੋਈ। ਜੇ ਆਪਾਂ ਚਾਹੀਏ ਨਾ ਵੀ ਕੋਈ ਅਲਟਰਨੇਟਰ ਹੈ, ਨਹੀਂ ਹੈਗਾ। ਸਰਕਾਰ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਇਹ ਨਸ਼ਾ ਨਹੀਂ ਛੱਡ ਸਕਦੇ ਲੋਕ, ਕਿਉਂਕਿ ਅਸੀਂ ਪਿੰਡ 'ਚ ਰਹਿੰਦੇ ਹਾਂ, ਹਰ ਹਰ ਰੋਜ਼ ਲੋਕਾਂ ਦੇ ਹਾਲਾਤ ਦੇਖਦੇ ਹਾਂ। ਜੇ ਕਿਸੇ ਨੂੰ ਛੱਡਣ ਦੀ ਕੋਸ਼ਿਸ਼ ਕਰਾਉਂਦੇ ਹਾਂ ਤਾਂ ਉਹਦੀ ਜਾਨ ਨਿਕਲਦੀ, ਅਸੀਂ ਤੜਫਦਾ ਆਪ ਦੇਖਿਆ ਲੋਕ, ਪਰ ਸਾਨੂੰ ਫਿਰ ਤਰਸ ਦੇ ਆਧਾਰ 'ਤੇ ਜੇ ਥਾਣੇ ਜਾਂਦੇ ਹਾਂ, ਥਾਣੇ ਵਾਲੇ ਕਹਿੰਦੇ ਆ ਵੀ ਅਸੀਂ ਕਿਉਂ ਫੜੀਏ? ਉਹ ਕਹਿੰਦੇ ਰਾਤ ਨੂੰ ਇਹਨੂੰ ਜੇ ਕੁਛ ਹੋ ਗਿਆ ਫੇਰ ਕੌਣ ਜ਼ਿੰਮੇਵਾਰ? ਉਹ ਵੀ ਜ਼ਿੰਮੇਵਾਰੀ ਨਹੀਂ ਲੈਂਦੇ ਹੈਗੇ। ਇਸ ਕਰਕੇ ਅਸੀਂ ਵੀ ਨਹੀਂ ਕੋਸ਼ਿਸ਼ ਕਰਦੇ ਭਾਈ ਕਿਸੇ ਨੂੰ ਫੜਾਇਆ ਜਾਵੇ।
ਨਾਲੇ ਪਿੰਡ 'ਚ ਦੁਸ਼ਮਣੀਆਂ ਪੈਂਦੀਆਂ। ਜਿਹੜੀ ਵੱਡੀ ਸਪਲਾਈ ਆ ਉਹਨੂੰ ਬੰਦ ਹੋਣੀ ਚਾਹੀਦੀ, ਤਾਂ ਹੋ ਸਕਦਾ ਕੁਛ। ਸਭ ਤੋਂ
ਦੇਖੋ ਜੀ, ਮਹਿਲਾਵਾਂ ਨੇ ਜੋ ਕੰਪਲੇਂਟ ਕੀਤੀ ਆ, ਹੁਣ ਅਸੀਂ ਉਹਨਾਂ 'ਤੇ ਗੌਰ ਕਰਾਂਗੇ। ਅਸੀਂ ਤਾਂ ਪਹਿਲਾਂ ਵੀ ਕਹਿੰਦੇ ਆ, ਪਰ ਜਿਹੜੇ ਬੱਚੇ ਆ ਉਹਨਾਂ ਦੇ ਕਹਿਣੇ ਦੇ ਵਿੱਚ ਨਹੀਂ ਨਾ ਹੈਗੇ। ਜਿਹੜੇ ਬੱਚੇ ਜੇ ਮਾਤਾਵਾਂ ਕਹਿੰਦੀਆਂ ਆਪਣੇ ਬੱਚਿਆਂ ਨੂੰ ਤਾਂ ਉਹਨਾਂ ਦੇ ਸਿਰ ਪਾੜਨ ਤੱਕ ਜਾਂਦੇ ਆ, ਮਾਰਨ ਤੱਕ ਜਾਂਦੇ ਆ। ਪਰ ਹੁਣ ਸਾਨੂੰ ਚਲੋ ਇਹਨਾਂ ਵੱਲੋਂ ਹੁਣ ਮਿਲ ਗਈ ਹੋਈ ਆ, ਸਪੋਰਟ ਮਿਲ ਗਈ ਹੋਈ ਆ, ਹੁਣ ਜ਼ਰੂਰ ਇਹ 'ਤੇ ਕਾਰਵਾਈ ਕਰਵਾਵਾਂਗੇ ਜੀ। ਜਿੱਦਾਂ ਪੂਰੇ ਪੰਜਾਬ ਵਿੱਚ ਹੋ ਰਿਹਾ, ਸਾਡੇ ਪਿੰਡ 'ਚ ਨਸ਼ਾ ਸਾਫ਼ ਕਰਾਉਣ ਦੀ ਕੋਸ਼ਿਸ਼ ਕਰਾਂ।
ਇਹ ਇਲਾਜ ਵੀ ਕਰਾਇਆ ਜਾਊਗਾ ਜਿਹੜੇ ਆਦੀ ਨੇ ਨਸ਼ੇ ਦੇ?
ਹਾਂਜੀ, ਇਲਾਜ ਵੀ ਕਰਾਇਆ ਜਾ, ਜਿਹੜੇ ਸਰਕਾਰੀ ਸੰਸਥਾਵਾਂ ਖੁੱਲ੍ਹੀਆਂ ਹੋਈਆਂ ਆ ਉੱਥੇ ਉਹਨਾਂ ਨੂੰ ਭਰਤੀ ਕਰਾਉਣ ਦੀ ਕੋਸ਼ਿਸ਼ ਕਰਾਂਗੇ ਜੀ।
ਅੱਜ ਪਿੰਡ ਰੌਂਤਾ, ਉਸ ਤੋਂ ਬਾਅਦ ਰੌੜ, ਖਵਾਜਕੇ ਤੇ ਮੰਗਲੀ ਟਾਂਡਾ, ਮੰਗਲੀ ਖਾਸ ਤੇ ਹਵਾਸ, ਇਹਨਾਂ 6 ਪਿੰਡਾਂ ਦੇ ਵਿੱਚ ਜਿਹੜੀ ਅੱਜ ਨਸ਼ਾ ਮੁਕਤੀ ਯਾਤਰਾ ਕੱਢੀ ਗਈ ਹੈ ਤੇ ਸੰਗਤਾਂ ਨੂੰ ਸਾਰਿਆਂ ਨੂੰ ਸੁਨੇਹਾ ਦਿੱਤਾ ਗਿਆ ਕਿ ਸਰਕਾਰ ਦੇ ਇਸ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ ਉਹਦੇ ਵਿੱਚ ਡਟ ਕੇ ਸਾਥ ਦਿਓ। ਔਰ ਸੰਗਤ ਭਰਪੂਰ ਸ਼ਲਾਘਾ ਕਰ ਰਹੀ ਹੈ। ਉਹਨਾਂ ਨੂੰ ਪਤਾ ਕਿ ਜਿਹੜੀ ਨਸ਼ਿਆਂ ਦੀ ਜਿਹੜੀ ਅਲਾਮਤ ਹੈ ਇਹ ਪੰਜਾਬ ਵਾਸੀਆਂ ਨੂੰ ਬਰਬਾਦ ਕਰ ਰਹੀ ਹੈ ਔਰ ਉਹ ਸ਼ਲਾਘਾ ਕਰ ਰਹੇ ਨੇ ਇਸ ਸਰਕਾਰ ਦੇ ਇਸ ਕਦਮ ਦੀ। ਸਾਰੇ ਪਿੰਡਾਂ ਦੇ ਵਿੱਚ ਜੋ ਸਰਪੰਚ ਹੈ, ਗ੍ਰਾਮ ਪੰਚਾਇਤ ਦੇ ਜੋ ਮੈਂਬਰ ਹੈਗੇ ਨੇ ਔਰ ਪਬਲਿਕ ਪਿੰਡ ਵਾਸੀ ਹੈ, ਪਾਰਟੀ ਵਾਈਜ਼ ਤੋਂ ਉੱਤੇ ਉੱਠ ਕੇ ਉਹ ਆਪ ਮੁਹਾਰੇ ਕਹਿ ਰਹੇ ਨੇ ਕਿ ਪਾਰਟੀ ਵਾਈਜ਼ ਤੋਂ ਉੱਤੇ ਉੱਠ ਕੇ ਸਰਕਾਰ ਦੇ ਜਿਹੜਾ ਇਸ ਕਦਮ ਹੈ ਉਹਦਾ ਅਸੀਂ ਸਾਥ ਦੇਵਾਂਗੇ ਤਾਂ ਕਿ ਪੰਜਾਬ ਦਾ ਜਿਹੜਾ ਸੁਨਹਿਰੀ ਭਵਿੱਖ ਹੈ ਉਹਨੂੰ ਬਰਕਰਾਰ ਰੱਖੀਏ, ਬਚਾ ਸਕੀਏ ਇਸ ਨਸ਼ਿਆਂ ਤੋਂ।
ਕਿਤੇ ਨਾ ਕਿਤੇ ਮੰਗ ਕੀਤੀ ਗਈ ਕਿ ਅਫੀਮ ਜਿਹੜੀ ਆ ਉਹਦੀ ਖੇਤੀ ਜਿਹੜੀ ਆ ਇਜਾਜ਼ਤ ਦੇਵੇ ਸਰਕਾਰ।
ਠੀਕ ਹੈ, ਇੱਕ ਸਮਾਂ ਆਇਆ ਸੀਗਾ ਕਿ ਸਾਡੀ ਜਿਹੜੀ ਪੰਜਾਬ ਦੀਆਂ ਪੀੜ੍ਹੀਆਂ ਸੀਗੀਆਂ ਉਹ ਅਫੀਮ ਔਰ ਭੁੱਕੀ ਦੀਆਂ ਜਿਹੜੀਆਂ ਅਲਾਮਤਾਂ ਦੇ ਨਾਲ ਕਾਫੀ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ ਸੀ, ਨਸ਼ੇ ਬਹੁਤ ਕਰਨ ਲੱਗ ਗਏ ਸੀ। ਪਰ ਅੱਜ ਦੀ ਡੇਟ 'ਚ ਜਿਹੜੇ ਉਹ ਨਸ਼ੇ ਆ ਉਹ ਤਾਂ ਕੁਛ ਵੀ ਹੈ ਨਹੀਂ। ਹੁਣ ਕੈਮੀਕਲ ਨਸ਼ੇ ਆ ਗਏ ਨੇ। ਬੱਚੇ 25 ਸਾਲ ਦੀ ਉਮਰ 'ਚ, 28 ਸਾਲ ਦੀ ਉਮਰ 'ਚ, 30 ਸਾਲ ਦੀ ਉਮਰ 'ਚ, ਮੈਨੂੰ ਨਹੀਂ ਲੱਗਦਾ ਕੋਈ 35 ਸਾਲ ਟੱਪਦਾ ਹੋਊਗਾ, 35 ਸਾਲ ਤੋਂ ਪਹਿਲਾਂ ਮਰ ਜਾਂਦੇ ਸੀ। ਪਰ ਹੁਣ ਫੀਮ ਖਾਣ ਵਾਲੇ ਜਿਹੜੇ ਭੁੱਕੀ ਖਾਣ ਵਾਲੇ ਹੁੰਦੇ ਸੀਗੇ, ਉਹ ਬੰਦੇ ਨਾ ਤਾਂ ਚੋਰੀਆਂ ਕਰਦੇ ਸੀਗੇ, ਨਾ ਠੱਗੀਆਂ ਕਰਦੇ ਸੀਗੇ, ਉਲਟਾ ਖਾ ਕੇ ਵੱਧ ਕੰਮ ਕਰਦੇ ਸੀਗੇ, ਪਰ ਉਹ ਆਪਣੀ ਜ਼ਿੰਦਗੀ ਜੀ ਕੇ ਜਾਂਦੇ ਸੀਗੇ। ਕੋਈ 70 ਸਾਲ ਜੀਂਦਾ ਸੀ, ਕੋਈ 80 ਸਾਲ ਜੀਂਦਾ ਸੀ, ਕਿਉਂਕਿ ਭੁੱਕੀ ਜਾਂ ਫੀਮ ਖਾਣ ਵਾਲਾ ਬੰਦਾ ਨਿਆਈ ਮੌਤ 'ਤੇ ਨਹੀਂ ਮਰਦਾ ਔਰ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਵੀ ਕਰਦਾ ਔਰ ਆਪਣੇ ਪਿੰਡ ਦਾ, ਆਪਣੇ ਪਰਿਵਾਰ ਦਾ ਜਾਂ ਆਂਢ ਗੁਆਂਢ ਦਾ ਜਿਹੜਾ ਮਾਹੌਲ ਆ ਉਹ ਵੀ ਉਹਨਾਂ ਖਰਾਬ ਨਹੀਂ ਹੁੰਦਾ। ਪਰ ਇਹ ਜਿਹੜੇ ਕੈਮੀਕਲ ਨਸ਼ੇ ਆ, ਚਿੱਟੇ ਦਾ ਨਸ਼ਾ, ਹੈਰੋਇਨ ਜਾਂ ਸਮੈਕ ਆ, ਇਹਦੇ ਨਾਲ ਸਾਡਾ ਜਿਹੜਾ ਆ ਮਾਹੌਲ, ਪੰਜਾਬ ਦਾ ਮਾਹੌਲ, ਸਾਡੇ ਪਿੰਡਾਂ ਦਾ ਮਾਹੌਲ ਖਰਾਬ ਹੁੰਦਾ, ਸਨੈਚਿੰਗ ਹੁੰਦੀ ਆ, ਲੁੱਟਾਂ ਖੋਹਾਂ ਹੁੰਦੀਆਂ ਨੇ ਬਹੁਤ ਜ਼ਿਆਦਾ, ਜਿਹੜਾ ਇਹ ਪੰਜਾਬ ਲਈ ਘਾਤਕ ਨਸ਼ਾ ਹੈ।
ਤੁਸੀਂ ਕੋਆਰਡੀਨੇਟਰ ਹੋ ਜੀ, ਸਰਕਾਰ ਨੂੰ ਕੀ ਮੰਗ ਕਰੋਗੇ ਇਸ ਬਾਰੇ?
ਦੇਖੋ, ਅਸੀਂ ਤਾਂ ਜਿੱਦਾਂ ਸਾਡੀ ਮੀਟਿੰਗ ਹੁੰਦੀ ਹੈ, ਅਸੀਂ ਤਾਂ ਜਿਹੜੀ ਸੰਗਤ ਦੀ ਆਵਾਜ਼ ਹੈ ਉਹ ਪਹੁੰਚਾ ਦੇਣੀ ਹੈ। ਸਰਕਾਰ ਦੀ ਜਿਹੜੀ ਆਵਾਜ਼ ਹੈ ਉਹ ਅਸੀਂ ਸੰਗਤ ਤੱਕ ਪਹੁੰਚਾ ਰਹੇ ਹਾਂ। ਸੰਗਤ ਦਾ ਜੋ ਜਵਾਬ ਹੈ, ਉਹਨਾਂ ਦੀ ਜੋ ਸੋਚ ਹੈ, ਉਹ ਅਸੀਂ ਸਰਕਾਰ ਤੱਕ ਪਹੁੰਚਾ ਦੇਣੀ ਆ। ਫੈਸਲਾ ਸਰਕਾਰ ਨੇ ਕਰਨਾ ਆ ਕਿ ਅੱਗੇ ਕਿਹੜਾ ਕਦਮ ਪੁੱਟਣਾ, ਕਿਹੜਾ ਨਹੀਂ ਪੁੱਟਣਾ। ਪਰ ਜਿਹੜੀ ਇਹ ਖਤਰਨਾਕ ਜਿਹੜਾ ਆ ਨਸ਼ੇ ਆ, ਇਹਨਾਂ ਤੋਂ ਜੇਕਰ ਪੰਜਾਬੀਆਂ ਨੂੰ ਬਚਾਉਣਾ ਆ ਤੇ ਉਹਦੇ ਹਿਸਾਬ ਨਾਲ ਤਾਂ ਲੱਗਦਾ ਕਿ ਸ਼ਾਇਦ ਇਹਦੇ ਕਾਰਡ ਕੂਡ ਬਣਾ ਕੇ ਇਹਨੂੰ ਸ਼ੁਰੂ ਕਰ ਦਿੱਤਾ ਜਾਵੇ ਤਾਂ ਚੰਗੀ ਗੱਲ ਹੈ। ਜੇਕਰ ਆਪਾਂ ਇਹਨੂੰ ਜ਼ਿਆਦਾ ਓਪਨ ਚਲਾਵਾਂਗੇ, ਫਿਰ ਲੋਕੀ ਸਾਰੇ ਉੱਧਰ ਨੂੰ ਹੋ ਜਾਣਗੇ, ਫਿਰ ਉਹ ਉੱਧਰੋਂ ਕਾਬੂ ਕਰਨਾ ਵੀ ਮੁਸ਼ਕਲ ਹੋ ਜਾਏਗਾ।
ਠੀਕ, ਹਾਂਜੀ ਪੰਚ ਸਾਹਿਬ, ਅੱਜ ਤੁਹਾਡੇ ਪਿੰਡ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਵੀ ਜਿਹੜੀ ਤੁਸੀਂ ਗੱਲ ਕੀਤੀ ਹੈ ਜੀ ਬਹੁਤ ਵਧੀਆ, ਵੈਸੇ ਅਸੀਂ ਵੀ ਇਹਦੇ ਨਾਲ ਸਹਿਮਤ ਹਾਂ। ਪੰਚਾਇਤਾਂ ਜਿਹੜੇ ਜਿਹੜੇ ਚਿੱਟੇ ਵਰਗੇ ਨਸ਼ੇ ਆ, ਇਹ ਵੀ ਤਾਂ ਘਰ ਉਜਾੜ ਹੀ ਰਹੇ ਆ। ਜਿਹੜੀ ਉਹ ਚੀਜ਼ਾਂ ਆ ਉਹ ਘਰ ਨੂੰ ਫਿਰ ਵੀ ਬਚਾ ਕੇ ਰੱਖਣੀਆਂ। ਸਰਕਾਰ ਕੋਈ ਨਾ ਕੋਈ ਉਹਦੇ ਉੱਤੇ ਵਿਚਾਰ ਕਰੇ ਕਿ ਉਹਨੂੰ ਕਾਰਟ ਦੇ ਨਾਲ ਜਾਂ ਮਿਨੀਮਮ ਜੋ ਕੁਆਂਟਿਟੀ ਦੇ ਵਿੱਚ ਦੇਣ ਵਾਸਤੇ ਸੋਚੇ, ਤਾਂ ਬਾਕੀ ਰਾਜਸਥਾਨ ਵਰਗੀਆਂ ਉੱਧਰਲੀਆਂ ਸਟੇਟਾਂ ਵਿੱਚ ਵੀ ਤਾਂ ਠੇਕੇ ਆਮ ਹੀ ਖੁੱਲ੍ਹੇ ਆ, ਉੱਧਰ ਕਿਹੜਾ ਕਿਤੇ ਲੋਕੀ ਨਹੀਂ ਪੀਂਦੇ। ਚਿੱਟੇ ਵਿੱਚ ਜਾਂ ਗੋਲੀਆਂ ਵਿੱਚ ਜਾਂ ਹੋਰ ਜਿਹੜੇ ਆ, ਦੇਖੋ ਇਹ ਚੀਜ਼ ਆ ਜਿਹੜੀ 100 ਰੁਪਏ ਵਾਲੀ, 50 ਰੁਪਏ ਵਾਲੀ ਚੀਜ਼ 500-500 ਨੂੰ ਲੈ ਕੇ ਖਾਣ ਵਾਲਾ ਤਾਂ ਖਾਈ ਜਾ ਰਿਹਾ। ਸਰਕਾਰਾਂ ਨੂੰ ਸੋਚਣਾ ਤਾਂ ਪੈਣਾ ਹੀ ਆ ਜੀ। ਫੜ ਕੇ ਬਾਕੀ ਜਿਹੜੀ ਗੱਲ ਸਾਡੇ ਪਿੰਡ ਦੀ ਰਹੀ ਹੈ, ਅਸੀਂ ਵੀ ਤਾਂ ਪੂਰਾ ਜ਼ੋਰ ਲਾ ਰਹੇ ਹਾਂ ਜੀ। ਸਾਡੇ ਪਿੰਡ ਵਿੱਚ ਸਿਰਫ ਇੱਕੋ ਸੀ ਬੱਚਾ ਕੋਈ, ਉਹਨੇ ਪੰਚਾਇਤ ਕੋਲ ਆ ਕੇ ਆਪਣਾ ਆਤਮ ਸਮਰਪਣ ਕਰਤਾ, ਜੋ ਉਹਦੇ ਕੋਲ ਸੀ ਉਹਨੇ ਰੱਖਤਾ। ਅੱਗੇ ਉਹਨੇ ਗੁਰੂ ਘਰ ਸਹੁੰ ਖਾ ਲਈ ਵੀ ਮੈਂ ਇਹੋ ਜਿਹਾ ਕੰਮ ਨਹੀਂ ਕਰਾਂਗਾ।
ਕੋਈ ਇਲਾਜ ਵੀ ਕਰਾਇਆ ਗਿਆ ਪੰਚਾਇਤ?
ਹਾਂਜੀ, ਨਹੀਂ ਉਹ ਪੀਂਦਾ ਨਹੀਂ ਸੀਗਾ ਜੀ, ਖੈਰ ਉਹ ਸ਼ੁਰੂ ਲੱਗਿਆ ਸੀ ਵੇਚਣ 'ਤੇ। ਅਤੇ ਬਾਕੀ ਜਿਹੜੇ ਇਲਾਜ ਵੀ ਕਰਾਏ ਆ, ਸਾਡੇ ਪਿੰਡ ਇੱਕ ਦੋ ਤਾਂ ਮਰ ਚੁੱਕੇ ਆ ਜੀ, ਤਿੰਨ ਚਾਰ ਬੱਚੇ ਛੱਡਤੇ ਆ, ਹੁਣ ਇੱਕ ਅੱਧਾ ਬੱਚਾ ਰਹਿੰਦਾ ਕੋਈ ਜਿਹੜਾ ਬਾਹਰੋਂ ਲੈ ਕੇ ਪੀਂਦਾ। ਅਤੇ ਬਾਕੀ ਤਾਂ ਹਾਲੇ ਕਿਰਪਾ ਹੀ ਚਿੱਟੇ ਵੱਲੋਂ ਮਾਲਕ ਦੀ। ਅਸੀਂ ਕਹਿੰਦੇ ਇੱਦਾਂ ਹੀ ਕਿਰਪਾ ਮਾਲਕ ਬਣਾਈ ਰੱਖੇ ਸਾਡੇ ਪਿੰਡ 'ਤੇ, ਅਸੀਂ ਤਾਂ ਇਹੀ ਉਮੀਦ ਕਰਦੇ ਹਾਂ ਜੀ ਪਿੰਡ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।